ਇਹ ਜਿਹੜੀ ਅੰਬ ਸਰਕਾਰਪੇਸ਼ਨ ਹੈ ਇਹ ਇਨਾਂ ਨੇ 2.5 ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਕਿਉਂਕਿ ਜਾਲੀ ਮੇਰ ਬੈਠਾ ਹੈ ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ ਜਿਵੇਂ ਕਾਂਗਰਸ ਦੇ ਕਾਉਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕਾਉਂਸਲਰ ਹੈ ਜਿਨ੍ਹਾਂ ਦੇ ਕੋਈ ਮੰਗ ਹੁੰਦੇ ਆ ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ ਪੂਰੀ ਨਹੀਂ ਹੋਈ ਸੋ ਅਸੀਂ ਟਾਈਮ ਟੂ ਟਾਈਮ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੰਨੇ ਆ ਸਾਡੇ ਕਾਂਗਰਸ ਦੇ ਭਾਜਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਹਰ ਨਹੀਂ ਲਾਈ ਔਰ ਪਾਸ ਨਹੀਂ ਕੀਤਾ ਇਹਨਾਂ ਨੇ ਸਰਕਾਰ ਨੇ ੱੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ ਕੰਮਾਂ ਦੀ ਅਪਰੂਵਲ ਅਸੀਂ ਵੀ ਆਰ 1 ਟੀਮ ਜਿਹੜੇ ਸਾਡੇ ਮੇਅਰ ਸਾਹਿਬ ਨੇ ਜਿਹੜੇ ਸਾਡੇ ਸਾਰੇ 85 ਦੇ 85 ਕਾਉਂਸਲਰ ਨੇ ਵੀ ਆਰ 1 ਟੀਮ ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਆਂ ਤੇ ਉਹੀ ਕੰਮ ਕਰਾਂਗੇ ਜਿਸ ਪੱਦਰ ਤੇ ਕਾਰਪੋਰੇਸ਼ਨ ਚ ਇਹ ਜਾਲੀ ਮੇਅਰ ਕ腐ਸ਼ਨ ਕਰ ਰਿਹਾ ਹੈ ਆਮ ਆਦਮੀ ਪਾਰਟੀ ਦੇ ਕਾਉਂਸਲਰ ਕ腐ਸ਼ਨ ਕਰ ਰਹੇ ਨੇ ਅਸੀਂ ਉਸ ਚੀਜ਼ ਦੇ ਖਿਲਾਫ ਹੈ ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਹੈ ਉਹ ਇਹਨਾਂ ਦੀ ਬੋਝਾਂ 'ਚ ਨਹੀਂ ਜਾਂਦਿਆਂਗੇ ਅਸੀਂ ਸਾਰੇ ਕਾਉਂਸਲਰ ਨਾਲ ਗੱਲ ਕੀਤੀ ਹੈ ਅੰਮ੍ਰਿਤਸਰ ਵਿੱਚ ਕਾਂਗਰਸੀ ਕੌਂਸਲਰ ਆਵਲੋ ਵਿਕਾਸ ਸੋਨੀ ਦੀ ਅਗਵਾਈ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ ਹੈ ਇਹ ਮੁਲਾਕਾਤ ਲੰਬੇ ਸਮੇਂ ਤੋਂ ਹਾਊਜ਼ੀ ਮੀਟਿੰਗ ਨਾ ਬੁਲਾਣ ਜਾਂਦੇ ਰੋਜ਼ ਦੇ ਤੌਰ ਤੇ ਕੀਤੀ ਗਈ ਹੈ ਕੌਂਸਲਰ ਨੇ ਕਿਹਾ ਕਿ ਨਗਰ ਨਿਗਮ ਦੇ ਕਮਿਸ਼ਨਰ ਕੋਲ ਪਾਵਰ ਹੈ ਕਿ ਉਹ ਮੀਟਿੰਗ ਬੁਲਾ ਸਕਦੇ ਹਨ ਪਰ ਇਨਕਾਰ ਕਰਨਾ ਲੋਕਤੰਤ੍ਰਿਕ ਢਾਂਚੇ ਖਿਲਾਫ ਹੈ ਵਿਕਾਸ ਸੋਨੀ ਨੇ ਕਿਹਾ ਕਿ ਇਹ ਮੀਟਿੰਗ ਸਿਰਫ ਕੌਂਸਲਰਾਂ ਦੀ ਆਵਾਜ਼ ਨੂੰ ਉੱਪਰ ਲੈ ਜਾਣ ਲਈ ਨਹੀਂ ਸਗੋ ਸ਼ਹਿਰ ਵਾਸੀਆਂ ਦੀਆਂ ਮੁੱਖ ਸਮੱਸਿਆਵਾਂ ਖਾਸ ਕਰਕੇ ਬਰਸਾਤੀ ਮੌਸਮ ਦੌਰਾਨ ਹੋਣ ਵਾਲੀਆਂ ਨਿਕਾਸੀ ਅਤੇ ਗਲੀਆਂ ਸਰਕਾ ਦੀ ਹਾਲਤ ਬਿਹਤਰ ਕਰਨ ਲਈ ਵੀ ਲਾਜ਼ਮੀ ਹਨ ਉਹਨਾਂ ਨੇ ਚੇਤਾਵਨੀ ਦਿੱਤੀ ਗਈ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਮੰਗਾਂ ਨੂੰ ਨਾ ਸੁਣਿਆ ਗਿਆ ਤਾਂ ਕਾਂਗਰਸੀ ਕੌਂਸਲਰਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਇਜ਼ਰਦਨ ਅਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਨੇ ਕਿਹਾ ਕਿ ਕਾਂਗਰਸੀ ਕੌਂਸਲਰਾਂ ਨਾਲ ਹੋਈ ਮੁਲਾਕਾਤ ਮਗਰੋਂ ਮੀਡੀਆ ਨੂੰ ਬਿਆਨ ਦਿੰਦਿਆਂ ਕਿਹਾ ਕਿ ਜੋ ਵੀ ਕੌਂਸਲਰ ਹੋਣ ਚਾਹੇ ਉਹ ਕਾਂਗਰਸ ਤੋਂ ਹੋਣ ਜਾਂ ਕਿਸੇ ਹੋਰ ਪਾਰਟੀ ਤੋਂ ਜੇ ਉਹਨਾਂ ਕੋਲ ਕੋਈ ਮੰਗ ਜਾਂ ਸਮੱਸਿਆਵਾਂ ਹੈ ਤਾਂ ਨਿਗਮ ਪ੍ਰਸ਼ਾਸਨ ਵੱਲੋਂ ਉਸ ਦੀ ਪੂਰੀ ਸੰਦੇਸ਼ਸ਼ੀਲਤਾ ਨਾਲ ਸੁਣਵਾਈ ਕੀਤੀ ਜਾਂਦੀ ਹੈ ਉਹਨਾਂ ਨੇ ਕਿਹਾ ਕਿ ਕਿਸੇ ਵੀ ਕੌਂਸਲਰ ਨੂੰ ਜੇ ਲੱਗਦਾ ਹੈ ਕਿ ਕੋਈ ਮਾਮਲਾ ਲੰਬੇ ਸਮੇਂ ਤੋਂ اٹਕਿਆ ਹੋਇਆ ਹੈ ਅਸੀਂ ਉਹਨਾਂ ਨਾਲ ਟਾਈਮ ਲੈ ਕੇ ਮੀਟਿੰਗ ਕਰਦੇ ਆ ਇਹ ਨਾਲ ਸਿਰਫ ਕਮਿਊਨੀਕੇਸ਼ਨ ਗੈਪ ਦੂਰ ਕਰਨ ਲਈ ਹੋਣੀ ਚਾਹੀਦੀਆਂ ਸਗੋਂ ਇਸ ਰਾਹੀਂ ਉਹਨਾਂ ਦੀਆਂ ਅਸਲ ਸਮੱਸਿਆਵਾਂ ਨੂੰ ਵੀ ਸਮਝਣ ਅਤੇ ਹੱਲ ਲੱਭਣ ਵਿੱਚ ਸਹਾਇਤਾ ਮਿਲਦੀ ਹੈ ਸਾਰੇ ਕਾਂਗਰਸ ਦੇ ਕਾਉਂਸਲਰ ਸਭ ਇਕੱਠੇ ਹੋਏ ਆ ਅਸੀਂ ਕਮਿਸ਼ਨਰ ਸਾਹਿਬ ਨੂੰ ਇੱਕ ਮਿੰਟ ਇੱਕ ਮਿੰਟ ਲੈਟਰ ਦਿੱਤੀ ਹੈ ਕਿ ਮਹੀਨੇ 'ਚ ਐਕਟ ਦੇ ਹਿਸਾਬ ਦੇ ਨਾਲ ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ ਇਹ ਜਿਹੜੀ ਅੰਬ ਸਰ ਕਾਰਪੋਰੇਸ਼ਨ ਇੱਕ ਮਿੰਟ ਯਾਰ ਸਾਇਲੈਂਸ ਇਹਨਾਂ ਨੇ ਢਾਈ ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਕਿਉਂਕਿ ਜਾਲੀ ਮੇਅਰ ਬੈਠਾ ਹੈ ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ ਹਾਊਸ ਦੇ ਜੋ ਪਿਛਲੀ ਵਾਰ ਹੋਇਆ ਸਾਡੇ ਕਾਂਗਰਸ ਦੇ ਭਾਜਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਰ ਨਹੀਂ ਲਾਈ ਔਰ ਪਾਸ ਨਹੀਂ ਕੀਤਾ ਇਹਨਾਂ ਨੇ ਸਰਕਾਰ ਨੇ ਤੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ ਕੰਮਾਂ ਦੀ ਅਪਰੂਵਲ ਅਸੀਂ ਕੰਮਾਂ ਨੂੰ ਰੋਕਣਾ ਨਹੀਂ ਚਾਹੁੰਦੇ ਬਟ ਜਿਸ ਪੱਧਰ ਤੇ ਕਾਰਪੋਰੇਸ਼ਨ ਚ ਇਹ ਜਾਲੀ ਮੇਅਰ ਕਰਪਸ਼ਨ ਕਰ ਰਿਹਾ ਆਮ ਆਦਮੀ ਪਾਰਟੀ ਦੇ ਕਾਉਂਸਲਰ ਕਰਪਸ਼ਨ ਕਰ ਰਹੇ ਨੇ ਅਸੀਂ ਉਸ ਚੀਜ਼ ਦੇ ਖਿਲਾਫ ਆ ਲੋਕਾਂ ਦਾ ਪੈਸਾ ਹੈ ਲੋਕਾਂ ਦੇ ਟੈਕਸਾਂ ਦਾ ਪੈਸਾ ਹੈ ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਆ ਉਹ ਇਹਨਾਂ ਦੀ ਬੋਝਾਂ 'ਚ ਨਹੀਂ ਜਾਂਦਿਆਂਗੇ ਅਸੀਂ ਸਾਰੇ ਕਾਉਂਸਲਰ ਨਾਲ ਅੱਜ ਗੱਲ ਕੀਤੀ ਹੈ ਸੋ ਇੰਦਾ ਦੀ ਜਿਹੜੀ ਗੱਲਾਂ ਨੇ ਸ਼ਹਿਰ 'ਚ ਅੱਜ ਡਵੈਲਪਮੈਂਟ ਬਿਲਕੁਕੁਲ ਨਹੀਂ ਬਾਰਸ਼ਾਂ ਦਾ ਮੌਸਮ ਹੈ ਡੀਸਲਟਿੰਗ ਹੋ ਨਹੀਂ ਰਹੀ ਸ਼ਹਿਰਾਂ 'ਚ ਮਲਕੀ ਜੇ ਕਿਤੇ ਪਰਮਾਤਮਾ ਨਾ ਖੁਦਾ ਨਾ ਖਾਸ ਤੱਕ ਕੋਈ ਇਤਾਂ ਦੀ ਪਾਣੀ ਆ ਗਿਆ ਫਲੱਡ ਆ ਜਾਂ ਤੇ ਸਾਰਾ ਸ਼ਹਿਰ ਹੀ ਡੁੱਬ ਜਾਏਗਾ ਉਸ ਵਾਰ ਕਿਸੇ ਅਫਸਰ ਦਾ ਧਿਆਨ ਨਹੀਂ ਕਾਉਂਸਲਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਅਫਸਰ ਨੇ ਉਹ ਸਾਡੇ ਕਾਂਗਰਸੀ ਕਾਉਂਸਲਰਾਂ ਦੇ ਫੋਨ ਨਹੀਂ ਚੁੱਕਦੇ ਔਰ ਜਿਹੜੇ ਹਾਰੇ ਹੋਏ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਉਹਨਾਂ ਦੇ ਫੋਨ ਚੁੱਕਦੇ ਨੇ ਉਹਨਾਂ ਦੇ ਘਰਾਂ 'ਚ ਬੈਠਦੇ ਕੰਮ ਫਿਰ ਨਹੀਂ ਕੋਈ ਕਰਦੇ ਸਿਰਫ ਤੇ ਸਿਰਫ ਮੈਂ ਸੁਣਨਾ ਇੱਕ ਜਿਹੜਾ ਜਾਲੀ ਮੇਅਰ ਔਰ ਜਿਹੜੇ ਇਹਨਾਂ ਦੇ ਕਾਉਂਸਲਰ ਨੇ ਸ਼ਹਿਰ ਨੂੰ ਲੁੱਟਣ ਵੱਲ ਲੱਗੇ ਨੇ ਅੱਜ ਅਸੀਂ ਉਹਦੀ ਬਾਤ ਚੁੱਕ ਮਸਲੀਏ ਕਾਫੀ ਵਾਰ ਤੁਹਾਡੇ ਕੋਲ ਜੀ ਮਾਲੀ ਦਿੱਤਾ ਗਿਆ ਪਰ ਉਹਨਾਂ ਨੇ ਵੀ ਹਾਲੇ ਦੇਖੋ ਅਸੀਂ ਇਸ ਗੱਲ ਦਾ ਇਹ ਰੋਣਾ ਰੋਣਿਆ ਕਿ ਲਿਖ ਲੈ ਕੇ ਸਾਡਾ ਦੇ ਅਸੀਂ ਦੇ ਕਮਿਸ਼ਨਰ ਸਾਹਿਬ ਅੱਕੇ ਜਾ ਕੇ ਗੱਲ ਕਰ ਸਨ ਕਮਿਸ਼ਨਰ ਸਾਹਿਬ ਗੱਲ ਵੀ ਸੁਣਦੇ ਨੇ ਬਟ ਕੰਮ ਕੋਈ ਨਹੀਂ ਹੋ ਰਿਹਾ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ ਕੋਈ ਟੈਂਡਰ ਸਿਰੇ ਨਹੀਂ ਚੜ ਰਿਹਾ ਅੱਜ 2.5 ਮਹੀਨੇ ਹੋ ਗਏ ਪਿਛਲੀ ਮੀਟਿੰਗ ਤੋਂ ਅਗਲੀ ਮੀਟਿੰਗ ਨਹੀਂ ਬੁਲਾਈ ਗਈ ਇਸੇ ਕਰਕੇ ਤੇ ਬੁਲਾਈ ਨਹੀਂ ਜਾਂਦੀ ਵੀ ਕੀ ਇਹਨਾਂ ਕੋਲ ਮжоਰਿਟੀ ਨਹੀਂ ਫਿਰ ਕਾਂਗਰਸੀ ਡਾਲ ਅਪਾਨਗੇ ਕਿਉਂਕਿ ਆਡੀ ਗੱਲ ਸੁਣੀ ਨਹੀਂ ਜਾ ਰਹੀ ਅਸੀਂ ਆਪਣਾ ਹੱਡਾ ਰਾਈਟ ਹੈ ਅਸੀਂ ਲੋਕਾਂ ਦੀ ਆਵਾਜ਼ ਚੁਕਰੀਆ ਲੋਕਾਂ ਦੀ ਲੋਕਾਂ ਨੇ ਜਿਹੜੇ ਵਾਅਦੇ ਕੀਤੇ ਨੇ ਇਲੈਕਸ਼ਨਾਂ ਦੇ ਅਸੀਂ ਪੂਰੇ ਕਰਦੇ ਕਾਹਦੇ ਕਿਸੇ ਹਾਊਸ ਦੀ ਮੀਟਿੰਗ ਨੂੰ ਤਾਂ ਮੰਨਦੇ ਨਹੀਂ ਅਗਰ ਹਾਊਸ ਦੀ ਮੀਟਿੰਗ ਨੂੰ ਰਿਕਾਲ ਕਰ ਦੇ ਦੇਖੋ ਲੋਕਾਂ ਦੇ ਕੰਮ ਤੇ ਕਰਾਉਂਦੇ ਆ ਨਾ ਜੀ ਜੇ ਇਹ ਸਰਕਾਰ ਨੇ ਧੱਕਾ ਕਰਤਾ ਤਾਂ ਮਨ ਲੱਗੀ ਲੋਕਾਂ ਦੀ ਥੋੜੀ ਗਲਤੀ ਹੈ ਅੱਜ ਜਾਲੀ ਮੇਅਰ ਬਹਿ ਗਿਆ ਸੀ ਉਹਨੂੰ ਮੇਅਰ ਤੇ ਮੰਨਦੇ ਨਹੀਂ ਅਸੀਂ ਕਮਿਸ਼ਨ ਸਾਹਿਬ ਨੂੰ ਕਹਿੰਦੇ ਆ ਕਿ ਤੁਸੀਂ ਕਾਉਂਸਲ ਦੀ ਮੀਟਿੰਗ ਕਿੱਥੇ ਆਓਗੇ ਬਿਲਕੁਲ ਆਵਾਂਗੇ ਕੰਫੀਡੈਂਟ ਅਥਾਰਟੀ ਕਮਿਸ਼ਨਰ ਹੈ ਕਮਿਸ਼ਨਰ ਸਾਹਿਬ ਕੋਲ ਸਾਰੀ ਪਾਵਰ ਹੈ ਉਹ ਕੰਮ ਕਰਾ ਸਕਦੇ ਨੇ ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਆ ਇਸ ਜਾਲੀ ਮੇਰ ਕੋਲ ਅਸੀਂ ਜਾਂਦੇ ਹੀ ਨਹੀਂ ਨਾ ਸਾਡਾ ਕੋਈ ਕਾਉਂਸਲਰ ਜਾਂਦਾ ਲੋਕਾਂ ਦੇ ਕੰਮ ਨਹੀਂ ਹੋ ਰਹੇ ਫਿਰ ਵੀ ਤੁਸੀਂ ਅੱਜ ਲੋਕਾਂ ਜਿਹੜੀ ਸਵਾਜ ਲੈ ਕੇ ਆਏ ਹੋ ਦੇਖੋ ਲੋਕਾਂ ਦੇ ਕੰਮ ਨਹੀਂ ਅਸੀਂ ਕਾਂਗਰਸ ਸਰਕਾਰ ਹੈ ਅਸੀਂ ਆਪੋਜੀਸ਼ਨ ਦੇ ਸਾਡਾ ਹੱਕ ਹੈ ਆਪਾਂ ਲੋਕਾਂ ਦੀ ਬਾਤ ਚੁਕਰੀ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਨੂੰ ਕਾਉਂਸਲਰ ਬਣਾਇਆ ਲੋਕਾਂ ਨੇ ਅ ਔਰ ਲੋਕਾਂ ਨੂੰ ਸਾਡੇ ਤੋਂ ਮੀਤ ਸੀ ਤੇ ਲੋਕਾਂ ਨੇ ਸਾਨੂੰ ਮੈਜੋਰਟੀ ਚ ਲਿਆਂਦਾ ਪਾਵੇਂ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ ਤੱਕੇ ਤੱਕਾ ਹੋਇਆ ਸਾਡੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ ਪਰ ਅਸੀਂ ਲੋਕਾਂ ਦੀ ਆਵਾਜ਼ ਚ ਚੁੱਕਾਂਗੇ ਜੇ ਅਸੀਂ ਘਰਾਂ 'ਚ ਬਹਿ ਜਾਂਦੇ ਲੋਕਾਂ ਨੂੰ ਵੀ ਸਾਡੇ ਤੇ ਵਿਸ਼ਵਾਸ ਖਤਮ ਹੋ ਜਾਏਗਾ ਕਿਉਂਕਿ ਅੱਜ ਤੁਸੀਂ ਮਿਲ ਕੇ ਆਏ ਹੋ ਕਮਿਸ਼ਨਰ ਸਾਹਿਬ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਕਮਿਸ਼ਨਰ ਸਾਹਿਬ ਨੇ ਕੋਈ ਤੁਹਾਡੀ ਸਰਵੇਖਣ ਕਰਨਗੇ ਕਿ ਉੱਥੇ ਉੱਥੇ ਹੀ ਵਕਦਾ ਰਹੇਗਾ ਪਰ ਨਾਲ ਦੇਖੋ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੀ ਗੱਲਾਂ ਕਹੀਆਂ ਪਰ ਮੈਨੂੰ ਲੱਗਦਾ ਹੈ ਕਮਿਸ਼ਨਰ ਸਾਹਿਬ ਵੀ ਸਰਕਾਰ ਦੇ ਥੋੜੀ ਜੀ ਬਾਉਂਡੇਸ਼ਨ 'ਚ ਆ ਜਾਂਦੇ ਨੇ ਅਫਸਰਾਂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ ਬਟ ਫਿਰ ਵੀ ਸਾਨੂੰ ਉਮੀਦ ਹੈ ਕਮਿਸ਼ਨਰ ਸਾਹਿਬ ਤੇ ਕਿ ਉਹ ਜਿਹੜੀਆਂ ਸਾਡੀਆਂ ਗੱਲਾਂ ਦੇ ਜਿਹੜੇ ਅਸੀਂ ਕੰਮ ਕਹੇ ਨੇ ਜੈਨੂਇਨ ਜਿਹੜੇ ਕੰਮ ਹੈ ਜਿਹੜੇ ਪ੍ਰਾਇਓਰਟੀ ਦੇ ਲੋਕਾਂ ਦੇ ਕੰਮ ਉਹਨਾਂ ਵਾਲੇ ਉਹ ਕਰਨਗੇ ਸਾਨੂੰ ਪੂਰੀ ਉਮੀਦ ਹੈ। ਦਿਸਲਟਿੰਗ ਪ੍ਰਾਇਓਰਟੀ ਨਹੀਂ ਹੀ ਕੂੜਾ ਦੀ ਲਿਫਟਿੰਗ ਪ੍ਰਾਇਓਰਟੀ ਤੋਂ ਗਲਤੀ ਹੋ ਵਰ ਨਿਸ਼ਾਰ ਜਤਾ। ਉਹਨਾਂ ਨੇ ਅੱਜ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਡੀਸਲਟਿੰਗ ਵਾਲੀ ਗਲਤੀ ਸਾਰੇ ਕਾਉਂਸਲਰਾਂ ਨੇ ਰੱਖੀ ਹੈ। ਕਿ ਅਸੀਂ ਡੀ ਸੈਲਟਿੰਗ ਤੇ ਤੁਹਾਨੂੰ 4-4 ਬੰਦੇ ਜਲਦੀ ਪ੍ਰੋਵਾਈਡ ਕਰਕੇ ਪੰਡਸ ਨਹੀਂ ਜਦੋਂ ਆਪਾਂ ਗੱਲ ਕਰਦੇ ਆ ਪੰਡਸ ਉਹਨਾਂ ਕੋਲ ਆਏ ਅਜੀਬ ਹੁਣ ਉਪਰੋਂ ਫੰਡ ਜਿਹੜੇ ਇਹਨਾਂ ਕੋਲ ਆਏ ਨੇ ਕਮਿਸ਼ਨਰ ਸਾਹਿਬ ਨੇ ਵੀ ਦੱਸਦਾ ਕਿ ਪੈਸੇ ਸਾਡੇ ਕੋਲ ਆ ਗਏ ਅਸੀਂ ਤੁਹਾਨੂੰ ਬੰਦੇ ਪ੍ਰੋਵਾਈਡ ਕਰਦੇ ਨੇ ਖਾਸ ਕਰਕੇ ਡੀ ਸੀਟਿੰਗ ਵਾਲੇ ਔਰ ਕੂੜੇ ਦਾ ਜਿਹੜਾ ਚੁੱਕਣ ਵਾਲਾ ਜਿਹੜਾ ਟੈਂਡਰ ਹੈ ਪੁਰਾਣੀ ਕੰਪਨੀ ਆਲਮੋਸਟ ਖਤਮ ਹੋ ਚੁੱਕੀ ਹੋਈ ਹੈ ਨਵਾਂ ਟੈਂਡਰ ਇਹਨਾਂ ਲਾਤਾ ਦੋ ਵਾਰੀ ਲਾ ਚੁੱਕੇ ਨੇ ਉਹ ਫਿਰ ਦੋਨੋਂ ਵਾਰੀ ਮੈਚੂਰ ਨਹੀਂ ਹੋਇਆ ਮੈਨੂੰ ਉਮੀਦ ਹੈ ਕਿਉਂਕਿ ਸ਼ਹਿਰ ਨੂੰ ਮੁੱਖ ਰੱਖਦੇ ਹੋ ਜਿੱਥੇ ਇੰਟਰਨੈਸ਼ਨਲ ਲੈਵਲ ਤੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ ਉਹਦਾ ਇੱਕ ਬੜਾ ਗਲਤ ਮੈਸੇਜ ਆ ਰਿਹਾ ਜਿਹੜਾ ਕਿ ਸ਼ਾਥਾਦਾਂ ਦੇ ਗੰਦਗੀ ਦੇ ਟੇਰ ਲੱਗੇ ਨੇ ਸੋ ਮੈਨੂੰ ਉਮੀਦ ਹੈ ਕਿ ਐਰ ਕੀ ਉਹ ਟੈਂਡਰ ਮਚੂ ਨਾ ਬੰਦ ਕਮਰੇਜ ਬਠੀਕ ਮੀਟਿੰਗ ਹੋਣੀ ਹਾਊਸ ਦੀ ਹਲੇ ਤੱਕ ਨਹੀਂ ਹੈ ਬੇਦਰਸੀ ਗੱਲ ਇਹ ਤੇ ਅਸੀਂ ਗੱਲ ਕਰਨਾ ਹੈ ਕਿ ਬੰਦ ਕਮਰੇ ਜੇ ਮੀਟਿੰਗ ਹੋ ਰਹੀ ਪਰ ਡਵੈਲਪਮੈਂਟ ਨਾਮ ਦੀ ਕੋਈ ਇੱਕ ਪੁਆਇੰਟ ਪਰਸੈਂਟ ਚੀਜ਼ ਸ਼ਹਿਰ 'ਚ ਅੱਜ ਨਹੀਂ ਹੈ ਕਦੀ ਵੀ ਚਾਹੇ ਦੂਜੀਆਂ ਸਰਕਾਰਾਂ ਵੀ ਅਸੀਂ ਦੇਖੀ ਹੈ ਬਟ ਇੰਨਾ ਮਾੜਾ ਹਾਲ ਸ਼ਹਿਰ ਦਾ ਨਹੀਂ ਦੇਖਿਆ ਜੋ ਇਹ ਪਿਛਲੇ ਤਿੰਨ ਸਾਲਾਂ 'ਚ ਦੇ ਐਸੂਰੇ ਕਾਰਪੋਰੇਸ਼ਨ ਦੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਹਾਲ ਮੈਂ ਇਹਨਾਂ ਬਹੁਤ ਮਾੜਾ ਸਿਰਫ ਤੇ ਸਿਰਫ ਪੈਸੇ ਵੱਲ ਮੁਖ ਰੱਖ ਕੇ ਕਰ ਰਹੇ ਨੇ ਲੋਕਾਂ ਦਾ ਕੋਈ ਇਹਨਾਂ ਨੂੰ ਤੇ ਕੋਈ ਫਰਕ ਨਹੀਂ ਇਹਨਾਂ ਨੂੰ ਤੇ ਇਹਨਾਂ ਦੀ ਤਨਖਾਹਾਂ ਮਿਲਦੀਆਂ ਵੀ ਆ ਲੋਕੀ ਸਾਨੂੰ ਪੁੱਛਣ ਆ ਰਹੇ ਨੇ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕੀ ਸਾਨੂੰ ਪੁੱਛਣ ਦੇ ਰੋਜ਼ ਕੀ ਕੰਮ ਕਿੱਥੋਂ ਹੁੰਦਾ ਸੋ ਅਗਲੀ ਰਣਨੀਤੀ ਕੀ ਰਹੇਗੀ ਬਰਸਾਤ ਤੇ ਸਿਰ ਤੇ ਖੜੀ ਹੈ ਦੇਖੋ ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ ਪਹਿਲੀ ਗੱਲ ਤੇ ਜਿਹੜੀ ਅਸੀਂ ਹਾਊਸ ਦੀ ਮੀਟਿੰਗ ਦੀ ਕਾਲ ਕੀਤੀ ਉਹਨਾਂ ਨੇ ਕਿਹਾ ਨੈਕਸਟ ਵੀਕ ਅਸੀਂ ਅੱਜ ਜਾਂ ਕੱਲ੍ਹ ਤੱਕ ਤੁਹਾਨੂੰ ਡੇਟ ਦ ਫੇਰ ਤੋਂ ਬਾਅਦ ਇਹਨਾਂ ਨੂੰ ਪੁੱਛਾਂਗੇ ਅਸੀਂ ਆਪਣੀ ਆਵਾਜ਼ ਅਸੀਂ ਜਿਹੜੀ ਪ੍ਰੋਟੈਸਟ ਕਰਾਂਗੇ ਜਾਂ ਧਰਨਾ ਲਾਣਾ ਉਹ ਅਸੀਂ ਲਾਵਾਂਗੇ ਜ਼ਰੂਰ ਅਕਲਰ ਹੁੰਦੇ ਰਹਿੰਦੇ ਅਜੇ ਜਿੰਨੇ ਵੀ ਕਾਂਗਰਸ ਦੇ ਕਾਉਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕਾਉਂਸਲਰ ਹੈ ਜਿਨ੍ਹਾਂ ਦੇ ਕੋਈ ਮੰਗ ਹੁੰਦੇ ਆ ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ ਪੂਰੀ ਨਹੀਂ ਹੋਈ ਸੋ ਅਸੀਂ ਟਾਈਮ ਟੂ ਟਾਈਮ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਣੇ ਉਹਨਾਂ ਦੇ ਸੁਣ ਲੈਣੇ ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰਦੇ ਹਾਂ ਉਹ ਕਾਤੇ ਉਹ ਕਿੰਨੀ ਹੋਈ ਕੰਮ ਜਿਹੜੇ ਹੋ ਰਹੇ ਨੇ ਮੇਅਰ ਸਾਹਿਬ ਨੇ ਆਲਰੇਡੀ ਕੱਲ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫਤੇ ਦੇ ਵਿੱਚ ਹੋ ਜਾਈਗੀ ਜਿਹੜੇ ਉਹ ਕਹਿ ਰਹੇ ਜਿਹੜੇ ਕੰਮ ਮੁੱਕੇ ਹੋਏ ਨੇ ਜਾਂ ਸਰਕ ਕਮਿਸ਼ਨਰੀ ਕਰ ਰਹੇ ਮੇਅਰ ਆਪਣੇ ਵੱਲੋਂ ਜਿਹੜੇ ਉਦਘਾਟਨ ਕਰ ਰਹੇ ਨੇ ਜਾਂ ਉਹ ਕਰ ਨਹੀਂ ਨਹੀਂ ਦੇਖੋ ਅਸੀਂ ਵੀ ਆਰ 1 ਟੀਮ ਜਿਹੜੇ ਸਾਡੇ ਮੇਅਰ ਸਾਹਿਬ ਨੇ ਜਿਹੜੇ ਸਾਡੇ ਸਾਰੇ 85 ਦੇ 85 ਕੌਂਸਲਰ ਨੇ ਵੀ ਆਰ 1 ਟੀਮ ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਆਂ ਤੇ ਉਹੀ ਕੰਮ ਕਰਾਂਗੇ ਸਰ ਕਮਿਸ਼ਨਰ ਸਾਹਿਬ ਕਹਿ ਰਹੇ ਵਾਟਾ ਦੇ ਵਿੱਚ ਸਫਾਈ ਦੀ ਬੜੀ ਮੁਸ਼ਕਲ ਹੈ ਸਫਾਈ ਨਹੀਂ ਹੋ ਰਹੀ ਸਫਾਈ ਦੇ ਨਵੇਂ ਟੈਂਡਰ ਲੱਗੇ ਹੋਏ ਨੇ ਪੁਰਾਣੀ ਕੰਪਨੀ ਜਿਹੜੀ ਹੈ ਉਹ ਉਹਨੇ ਕੰਮ ਛੱਡਣ ਦਾ ਫੈਸਲਾ ਕਰ ਲਿਆ ਹੈ ਜਿਸ ਕਰਕੇ ਨਵੇਂ ਟੈਂਡਰ ਲੱਗੇ ਹੋਏ ਨੇ ਹੋਰ ਮਹੀਨੇ ਡੇਢ ਮਹੀਨੇ ਤੱਕ ਉਹ ਕੰਮ ਸ਼ੁਰੂ ਕਰ ਦੇਣਗੇ ਸਰ ਕਈ ਵਾਰ ਪਾਪਾ ਇਹ ਪੂਰਾ ਨਹੀਂ ਉਹਨਾਂ ਨੇ ਤੇ ਆ ਕਿ ਅੱਗੇ ਵੀ ਦੋ ਵਾਰੀ ਉੱਥੇ ਵਿਜ਼ਿਟ ਕਰ ਚੁੱਕੇ ਨੇ ਪਰ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ ਕੌਣ ਕਹਿ ਰਿਹਾ ਜੀ ਸਰ ਜਿਹੜੇ ਕੰਮ ਤੁਸੀਂ ਤੁਹਾਨੂੰ ਐਂਨਾ ਨੇ ਕਿ ਕਿੱਥੇ ਕਿੱਥੇ ਵਿਜ਼ਿਟ ਕਰਤਾ ਇਹ ਦੋ ਵਾਰੀ ਅੱਗੇ ਵੀ ਆ ਚੁੱਕੇ ਨੇ ਤੁਹਾਡੇ ਕੋਲ ਇਹਨੇ ਮੈਨੂੰ ਨਹੀਂ ਨਹੀਂ ਇਹੋ ਜਿਹਾ ਮੇਰੇ ਨਾਲ ਤਾਂ ਹੋਣੇ ਤੁਹਾਡੇ ਸਾਹਮਣੇ ਸਾਰੀ ਮੀਟਿੰਗ ਹੋਈ ਕੋਈ ਗੱਲ ਨਹੀਂ ਹੋਈ ਸਰ ਉਹ ਇਸ ਤਰ੍ਹਾਂ ਕੀ ਕਾਂਗਰਸੀ ਕੌਂਸਲਰਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਹੀ ਮੇਅਰ ਬਣਿਆ ਉਹ ਬੇਮੇਰ ਮੰਨਦੇ ਨਹੀਂ ਹੈ ਦੇਖੋ ਇਹ ਮੈਂ ਪ੍ਰੀਮੇਅਰ ਨੇ ਡਿਪਟੀ ਮੇਅਰ ਨੇ ਤੇ ਵੀ ਹੈ 85 ਕੌਂਸਲਰ ਸਾਡੇ ਰਿਕਾਰਡ ਦੇ ਹਿਸਾਬ ਨਾਲ ਇਹੀ ਇਨਫੋਰਮੇਸ਼ਨ ਹੈ ਤੇ ਇਹੀ ਅਸੀਂ ਕਰ ਰਹੇ ਹਾਂ ਅੱਗੇ ਬਾਰਸ਼ ਦਾ ਮੌਸਮ ਆ ਰਿਹਾ ਉਹਨਾਂ ਦਾ ਕਹਿਣ ਕਿ ਅੱਗੇ ਕੀ ਤਿਆਰੀ ਕੀਤੀ ਗਈ ਹੈ ਸਾਡੇ ਡੇ ਸਿਲਟਿੰਗ ਦੇ ਟੈਂਡਰ ਲਗਾਤਾਰ ਚੱਲ ਰਹੇ ਨੇ ਚਾਰ ਦੀ ਸਿਲਟਿੰਗ ਮਸ਼ੀਨਾਂ ਨੇ ਜਿਹੜੀਆਂ ਦਿਨ ਰਾਤ ਚੱਲ ਰਹੀਆਂ ਨੇ ਮੇਰੇ ਕੋਲ ਉਹਨਾਂ ਦੀ ਪ੍ਰੋਗਰੈਸ ਰਿਪੋਰਟ ਆਂਦੀ ਹੈ ਮੈਂ ਉਹਨਾਂ ਨੂੰ ਆਪ ਮੋਨਿਟਰ ਕਰ ਰਹੇ ਹਾਂ ਜਿਹੜਾ ਵੀ ਮੌਨਸੂਨ ਤੋਂ ਪਹਿਲਾਂ ਪਹਿਲਾਂ ਜੇ ਜੋ ਰਹਿ ਗਿਆ ਜਿੰਨਾ ਮੈਕਸਿਮਮ ਹੋ ਸਕਦਾ ਹੈ ਉਹ ਅਸੀਂ ਕਵਰ ਕਰਾਂਗੇ